ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਪੰਜਵੇਂ ਸਵਈਏ ਸ਼ੁਰੂ ਹੋਣ ਜਾ ਰਹੇ ਨੇ। ਚੌਥੇ ਆਪਾਂ ਕਰ ਲਏ ਸੀ। ਸਵਈਏ ਮਹੱਲੇ ਪੰਜਵੇਂ ਕੇ ਅੱਗੇ ਜਿਹੜਾ ਅੰਕ ਪਾਂਜਾ ਪਾਇਆ, ਇਹ ਉਚਾਰਨ ਨਹੀਂ ਕਰਨਾ। ਪੰਜਵੇਂ ਕੇ ਇੱਥੇ ਆਣ ਕੇ ਰੁਕ ਜਾਣਾ, ਕਿ ਆਪਾਂ ਪਿੱਛੇ ਵੀ ਦੱਸ ਕੇ ਆਏ ਆ, ਮਹੱਲੇ ਪੰਜਵੇਂ ਦੂਜੇ ਕੇ, ਤੀਜੇ ਕੇ, ਚੌਥੇ ਕੇ, ਇਸ ਤਰ੍ਹਾਂ ਪੜ੍ਹਨਾ ਹੈ। ਜਿਹੜੇ ਪਿੱਛੇ ਅੰਕ ਲੱਗਾ ਹੈ 2 3 4, ਇਹ ਨਹੀਂ ਉਚਾਰਨ ਕਰਨਾ। ਸਵਈਏ ਮਹੱਲੇ ਪੰਜਵੇਂ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਮਝ ਲੱਗੀ ਨਹੀਂ ਦੀ?
ਹਾਂਜੀ।
ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰਨ ਸੋਏ ਪੁਰਖ, ਪੁਰਖ ਤੇ ਵਿਸਰਾਮ ਹੈ। ਅਚਲ ਅਬਨਾਸੀ, ਇਹਨੂੰ ਅਚਲ ਨਹੀਂ ਪੜ੍ਹਨਾ, ਅਚਲ ਪੜ੍ਹਨਾ। ਅਚਲ ਅਬਨਾਸੀ ਜਿਸ ਸਿਮਰਤ ਦੁਰਮਤ ਮਲ ਨਾਸੀ, ਸਿਮਰਤ ਤੇ ਵਿਸਰਾਮ ਹੈ। ਜਿਸ ਸਿਮਰਤ ਦੁਰਮਤ ਮਲ ਨਾਸੀ, ਸਤਿਗੁਰ ਚਰਨ ਕਵਲ, ਕਵਲ ਤੇ ਵਿਸਰਾਮ ਹੈ। ਰਿੱਧ ਧਾਰਨ ਗੁਰ ਅਰਜੁਨ ਗੁਣ, ਗੁਣ ਤੇ ਵਿਸਰਾਮ ਹੈ। ਸਹਿਜ ਵਿਚਾਰਨ, ਇੱਥੇ ਧਿਆਨ ਰੱਖਣਾ ਕਿ ਅਰਜੁਨ ਦੇ ਥੱਲੇ ਜੱਜੇ ਦੇ ਔਂਕੜ, ਜੱਜੇ ਥੱਲੇ ਔਂਕੜ ਲੱਗਾ ਹੈ, ਤੇ ਇਹ ਧਿਆਨ ਰੱਖਣਾ ਅਰਜਨ ਨਹੀਂ ਪੜ੍ਹ ਜਾਣਾ ਇਹਨੂੰ, ਅਰਜੁਨ।
ਅਰਜੁਨ।
ਹਾਂ, ਔਂਕੜ ਦੀ ਆਵਾਜ਼ ਕੱਢਣੀ ਹੈ। ਅਰਜੁਨ ਗੁਣ ਸਹਿਜ ਵਿਚਾਰਨ, ਇੱਥੇ ਵਿਚਾਰਨ ਨਹੀਂ ਪੜ੍ਹਨਾ, ਵਿਚਾਰਨ। ਇਹਦੇ ਜਿਹੜੀ ਸਿਹਾਰੀ ਦੀ ਆਵਾਜ਼ ਉਚਾਰਨ ਕੱਢਣੀ ਹੈ, ਵਿਚਾਰਨ।
ਵਿਚਾਰਨ।
ਗੁਰ ਰਾਮਦਾਸ ਘਰ, ਘਰ ਤੇ ਵਿਸਰਾਮ। ਕੀਓ ਪਰਗਾਸਾ, ਕੀਓ ਪਰਗਾਸਾ, ਸਗਲ ਮਨੋਰਥ, ਮਨੋਰਥ ਤੇ ਵਿਸਰਾਮ। ਪੂਰੀ ਆਸਾ ਤੈ ਜਨਮਤ, ਜਨਮਤ ਤੇ ਵਿਸਰਾਮ ਹੈ। ਗੁਰਮਤਿ ਬ੍ਰਹਮ ਪਛਾਣਿਓ, ਪਛਾਣਿਓ, ਊੜੇ ਦਾ ਮੂੰਹ ਖੁੱਲ੍ਹਾ, ਪਛਾਣਿਓ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਕਲ ਜੋੜ ਕਰ, ਕਰ ਤੇ ਵਿਸਰਾਮ ਹੈ। ਕੱਕਾ ਲੱਲੇ ਸਿਆਰੀ ਐੜਾ ਮੁਕਤਾ। ਕਲ ਜੋੜ ਕਰ ਸੁਜਸ ਵਖਾਣਿਓ, ਸੁਜਸ ਪੜ੍ਹਨਾ, ਸੁਜਸ ਨਹੀਂ ਪੜ੍ਹਨਾ, ਸੁਜਸ ਵਖਾਣਿਓ। ਭਗਤ ਜੋਗ ਕੋ ਜੈਤਵਾਰ, ਜੈਤਵਾਰ ਤੇ ਵਿਸਰਾਮ ਹੈ। ਕੋ ਪੜ੍ਹਨਾ, ਕਨੌੜਾ ਲੱਗੇ ਧਿਆਨ ਰੱਖਣਾ, ਕੋ ਜੈਤਵਾਰ। ਹਰ ਜਨਕ ਉਪਾਇਓ, ਉਪਾਇਓ ਜਈਆ ਲੱਗਾ, ਉਪਾਇਓ ਸ਼ਬਦ ਗੁਰੂ ਪ੍ਰਕਾਸ਼ਿਓ, ਪ੍ਰਕਾਸ਼ਿਓ ਇਕੱਠਾ ਪੜ੍ਹਨਾ, ਇੱਥੇ ਵਿਸਰਾਮ ਹੈ। ਹਰ ਰਸਨ ਬਸਾਇਓ ਗੁਰ ਨਾਨਕ ਅੰਗਦ ਅਮਰ ਲਾਗ, ਲਾਗ ਤੇ ਵਿਸਰਾਮ ਹੈ। ਉੱਤਮ ਪਦ ਪਾਇਓ, ਪਾਇਓ। ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ। ਹੁਣ ਗੁਰ ਅਰਜਨ ਇੱਥੇ ਜਮਕੀ ਹੈ, ਜਮਕੀ ਲਾ ਕੇ ਇੱਥੇ ਫਿਰ ਅੱਗੇ ਵਿਸਰਾਮ ਰਾਮਦਾਸ ਤੇ ਹੈ। ਇਸ ਦਾ ਉਚਾਰਨ ਕਰਨਾ ਹੈ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ, ਇਸ ਤਰ੍ਹਾਂ ਪੜ੍ਹਨਾ ਕਿ ਅਰਜੁਨ ਤੇ ਜਮਕੀ ਲਾ ਕੇ ਉਚਾਰਨ ਕਰਨਾ ਹੈ, ਇਕੱਠਾ ਨਹੀਂ ਪੜ੍ਹਨਾ ਕਿ ਗੁਰ ਅਰਜਨ ਘਰ ਗੁਰ, ਇਸ ਤਰ੍ਹਾਂ ਨਹੀਂ ਪੜ੍ਹਨਾ। ਅਰਜੁਨ ਤੇ ਜਮਕੀ ਲਾ ਕੇ, ਜਮਕੀ ਦਾ ਮਤਲਬ ਅੱਧਾ ਵਿਸਰਾਮ। ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ, ਬੜ ਭਾਗੀ ਉਨ ਮਾਨਿਓ, ਉਨ ਮਾਨਿਓ ਇਕੱਠਾ ਪੜ੍ਹਨਾ, ਇੱਥੇ ਵਿਸਰਾਮ ਹੈ, ਧਿਆਨ ਰੱਖਣਾ। ਬੜ ਭਾਗੀ, ਬੱਬਾ ਤੇ ਡੱਡੇ ਦੀ ਆਵਾਜ਼ ਉਚਾਰਨ ਹੋਵੇ। ਬੜ ਭਾਗੀ, ਬੜ ਭਾਗੀ ਉਨ ਮਾਨਿਓ, ਰਿੱਧ ਸ਼ਬਦ ਵਸਾਇਓ, ਮਨ ਮਾਣਕ ਸੰਤੋਖਿਓ, ਸੰਤੋਖਿਓ,
ਸੰਤੋਖਿਓ।
ਹਾਂ, ਸੱਸੇ ਟਿੱਪੀ ਤੱਤੇ ਹੋੜਾ ਖੱਖੇ ਸਿਹਾਰੀ ਐੜਾ ਤੇ ਊੜੇ ਔਂਕੜ, ਸੰਤੋਖਿਓ। ਗੁਰ ਨਾਮ ਦ੍ਰਿੜਾਇਓ, ਦ੍ਰਿੜਾਇਓ ਜਲਦੀ ਦੇ ਨਾਲ ਪੜ੍ਹਨਾ ਹੈ ਕਿਉਂਕਿ ਇੱਥੇ ਦੱਦੇ ਦੇ ਪੈਰ ਵਿੱਚ ਰਾਰਾ ਲੱਗਾ ਹੈ ਤੇ ਰਾੜੇ ਦੇ ਥੱਲੇ ਹਲੰਤ ਲੱਗੀ। ਦ੍ਰਿੜਾਇਓ, ਆਓ ਐੜਾ ਊੜੇ ਔਂਕੜ।
ਦ੍ਰਿੜਾਇਓ।
ਅਗਮ ਅਗੋਚਰ ਪਾਰ ਬ੍ਰਹਮ, ਇੱਥੇ ਵਿਸਰਾਮ। ਸਤਿਗੁਰ ਦਰਸਾਇਓ, ਗੁਰ ਅਰਜੁਨ ਘਰ ਗੁਰ ਰਾਮਦਾਸ ਅੰਨ ਭਉ ਠਹਿਰਾਇਓ, ਅੰਨ ਭਉ ਠਹਿਰਾਇਓ। ਰਾਮਦਾਸ ਤੇ ਵਿਸਰਾਮ ਲਾਉਣਾ ਹੈ, ਅਰਜੁਨ ਤੇ ਜਮਕੀ ਹੈ। ਜਨਕ ਰਾਜ ਵਰਤਾਇਆ, ਵਰਤਾਇਆ ਤੇ ਵਿਸਰਾਮ ਹੈ। ਜਨਕ, ਜਨਕ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਜਨਕ ਰਾਜ ਵਰਤਾਇਆ। ਸਤਜੁਗ ਆ ਲੀਣਾ, ਐੜੇ ਨੂੰ ਕੰਨਾ ਧਿਆਨ ਰੱਖਣਾ, ਆ ਲੀਣਾ। ਗੁਰ ਸਬਦੇ ਮਨ ਮਾਨਿਆ, ਮਾਨਿਆ ਤੇ ਵਿਸਰਾਮ ਹੈ। ਅਪਤੀਜ ਪਤੀਣਾ, ਗੁਰ ਨਾਨਕ ਸੱਚ ਨੀਵ ਸਾਜ, ਸਾਜ ਤੇ ਵਿਸਰਾਮ ਲਾਉਣਾ। ਸਤਿਗੁਰ ਸੰਗ ਲੀਣਾ, ਗੁਰ ਅਰਜੁਨ ਘਰ ਗੁਰ ਰਾਮਦਾਸ, ਘਰ ਗੁਰ ਰਾਮਦਾਸ, ਇੱਥੇ ਵਿਸਰਾਮ ਹੈ। ਅਪਰੰਪਰ ਬੀਣਾ, ਅਪਰੰਪਰ, ਹਾਂ, ਅਪਰੰਪਰ ਬੀਣਾ।
ਅਪਰੰਪਰ।
ਖੇਲ ਗੂੜੋ ਕੀਓ ਹਰ ਰਾਏ, ਸੰਤੋਖ ਸਮਾਚਰਿਓ, ਸਮਾਚਰਿਓ, ਹਾਂ, ਇਕੱਠਾ ਪੜ੍ਹਨਾ ਹੈ, ਇੱਥੇ ਵਿਸਰਾਮ ਹੈ।
ਸਮਾਚਰਿਓ।
ਬਿਮਲ ਬੁੱਧ ਸਤਿਗੁਰ ਸਮਾਣੋ, ਸਮਾਣੋ, ਹਾਂ।
ਸਮਾਣੋ।
ਅਜੋਨੀ ਸੰਭਵਿਓ ਇੱਥੇ ਵਿਸਰਾਮ। ਅਜੋਨੀ ਸੰਭਵਿਓ, ਸੰਭਵਿਓ ਪੜ੍ਹਨਾ, ਭੱਬੇ ਦੀ ਆਵਾਜ਼ ਉਚਾਰਨ ਹੋਵੇ, ਸੰਭਵਿਓ।
ਸੰਭਵਿਓ।
ਹਾਂ। ਸੁਜਸ ਕਲ ਕਵੀਅਣ ਬਖਾਣਿਓ, ਕਵੀਅਣ ਇਕੱਠਾ ਪੜ੍ਹਨਾ, ਕੱਕਾ ਵਾਵੇ ਵਿਆਰੀ, ਕਵੀਅਣ।
ਕਵੀਅਣ।
ਬਖਾਣਿਓ, ਬਖਾਣਿਓ, ਐੜਾ ਤੇ ਊੜੇ ਔਂਕੜ ਓ, ਬਖਾਣਿਓ।
ਬਖਾਣਿਓ।
ਹਾਂ। ਗੁਰ ਨਾਨਕ ਅੰਗਦ ਵਰਿਓ, ਇੱਥੇ ਵਿਸਰਾਮ। ਗੁਰ ਨਾਨਕ ਅੰਗਦ ਵਰਿਓ, ਗੁਰ ਅੰਗਦ ਅਮਰ ਨਿਧਾਨ, ਗੁਰ ਰਾਮਦਾਸ ਅਰਜਨ ਵਰਿਓ, ਇੱਥੇ ਫਿਰ ਵਿਸਰਾਮ। ਪਾਰਸ ਪਰਸ ਪਰਮਾਨ, ਪਰਮਾਨ ਨਾਣੀ ਦੀ ਆਵਾਜ਼ ਉਚਾਰਨ ਹੋਵੇ, ਪਰਮਾਨ। ਸਦ ਜੀਵਨ ਅਰਜਨ ਅਮੋਲ, ਇਹ ਧਿਆਨ ਰੱਖਣਾ ਕਿ ਜਿੰਨੇ ਇੱਥੇ ਅਰਜਨ ਲਿਖੇ ਆਏ ਨੇ ਸ਼ਬਦ, ਸਾਰਿਆਂ ਦੇ ਔਂਕੜ ਲੱਗਾ ਹੈ ਤੇ ਔਂਕੜ ਦੀ ਆਵਾਜ਼ ਉਚਾਰਨ ਹੋਵੇ। ਸਦ ਜੀਵਨ ਅਰਜਨ ਅਮੋਲ, ਅਮੋਲ ਤੇ ਵਿਸਰਾਮ। ਅਜੋਨੀ ਸੰਭਉ, ਅਜੋਨੀ ਸੰਭਉ, ਠੀਕ ਆ, ਵੱਖਰਾ ਵੱਖਰਾ ਪਾਠ ਹੈ। ਅਜੋਨੀ ਸੰਭਉ। ਭੈ ਭੰਜਨ, ਭੈ ਪੜਨਾ, ਭੱਬਾ ਤੇ ਜਈਆ ਆਇਆ ਇੱਥੇ, ਜਿਹੜਾ ਜਈਆ ਇਹਨੇ ਦਲਾਵਾਂ ਬਣ ਜਾਣਗੀਆਂ ਭੱਬੇ ਦੀ। ਭੈ, ਭੈ ਭੰਜਨ ਪਰ ਦੁੱਖ ਨਿਵਾਰ, ਨਿਵਾਰ ਤੇ ਵਿਸਰਾਮ ਹੈ। ਅਪਾਰ ਅਨੰਪੋ, ਅਨੰਪੋ, ਐੜਾ ਨੰਨੇ ਟਿੱਪੀ, ਭੱਬਾ ਤੇ ਊੜੇ ਔਂਕੜ, ਅਨੰਪੋ।
ਅਨੰਪੋ।
ਅਗਹਿ ਗਹਿਣ ਭ੍ਰਮ ਭ੍ਰਾਂਤ ਦਹਿਣ, ਦਹਿਣ ਤੇ ਵਿਸਰਾਮ। ਅਗਹਿ ਨਹੀਂ ਪੜਨਾ, ਅਗਹਿ, ਅਗਹਿ, ਹਾਂ, ਜਿਹੜਾ ਐੜਾ ਸੰਬੰਧਕ ਲਾ ਕੇ ਉਚਾਰਨ ਕਰਨਾ, ਅਗਹਿ ਗਹਿਣ ਭ੍ਰਮ ਭ੍ਰਾਂਤ ਦਹਿਣ, ਦਹਿਣ ਤੇ ਵਿਸਰਾਮ।
ਅਗਹਿ।
ਸੀਤਲ ਸੁਖ ਦਾਤੋ ਅਸੰਭਉ ਉਦਵਿਓ, ਉਦਵਿਓ ਤੇ ਵਿਸਰਾਮ ਹੈ। ਅਸੰਭਉ ਇਕੱਠਾ ਪੜਨਾ, ਉਦਵਿਓ ਇਹ ਵੀ ਇਕੱਠਾ ਪੜਨਾ। ਉਦਵਿਓ ਪੁਰਖ ਪੂਰਨ ਬੇਦਾਤੋ, ਨਾਨਕ ਆਦ ਅੰਗਦ ਅਮਰ, ਅਮਰ ਤੇ ਵਿਸਰਾਮ। ਸਤਿਗੁਰ ਸ਼ਬਦ ਸਮਾਇਓ, ਸਮਾਇਓ, ਸੱਸਾ ਮੰਮੇ ਕੰਨਾ ਈੜੀ ਸਿਆਰੀ, ਸਮਾਇਓ। ਧੰਨ ਧੰਨ ਗੁਰੂ ਰਾਮਦਾਸ ਗੁਰ, ਗੁਰ ਤੇ ਵਿਸਰਾਮ। ਜਿਨ ਪਾਰਸ ਪਰਸ ਮਿਲਾਇਓ, ਪਾਰਸ ਪਰਸ ਮਿਲਾਇਓ। ਜੈ ਜੈਕਾਰ ਜਾਸ ਜਗ ਅੰਦਰ, ਅੰਦਰ ਤੇ ਵਿਸਰਾਮ ਹੈ। ਮੰਦਰ ਭਾਗ ਜੁਗਤ ਸਿਵ ਰਹਿਤਾ, ਗੁਰ ਪੂਰਾ ਪਾਇਓ, ਪਾਇਓ। ਵੱਡ ਭਾਗੀ, ਭਾਗੀ ਤੇ ਵਿਸਰਾਮ ਹੈ। ਲਿਵ ਲਾਗੀ ਮੇਦਨ ਭਰ ਸਹਿਤਾ, ਭੈ ਭੰਜਨ ਪਰ ਪੀਰ ਨਿਵਾਰਨ, ਨਿਵਾਰਨ ਤੇ ਵਿਸਰਾਮ ਹੈ। ਭੈ ਪੜ੍ਹਨਾ ਆਪਾਂ ਪਿੱਛੇ ਪੜ੍ਹ ਕੇ ਆਏ, ਭੱਬੇ ਦਲਾਵਾਂ। ਭੈ ਭੰਜਨ ਪਰ ਪੀਰ ਨਿਵਾਰਨ, ਕਲ ਸਹਾਰ ਤੋਹੇ ਜਸ ਬਗਤਾ। ਆਪਾਂ ਪਿੱਛੇ ਕਈ ਵਾਰ ਇਸ ਦਾ ਉਚਾਰਨ ਸਿੱਖ ਕੇ ਆਏ, ਕੱਕਾ ਲੱਲੇ ਸਿਹਾਰੀ ਐੜਾ ਮੁਕਤਾ। ਕਲ ਸਹਾਰ ਤੋਹੇ ਜਸ ਬਗਤਾ, ਕੁਲ ਸੋਢੀ ਗੁਰ ਰਾਮਦਾਸ ਤਨ, ਤਨ ਤੇ ਵਿਸਰਾਮ ਲਾਉਣਾ। ਕੁਲ ਸੋਢੀ ਗੁਰ ਰਾਮਦਾਸ ਕਲ, ਧਰਮ ਧੁਜਾ ਅਰਜਨ ਹਰ ਭਗਤਾ। ਅਰਜਨ ਔਂਕੜ ਲੱਗੀ ਹੈ, ਧਿਆਨ ਰੱਖਣਾ, ਅਰਜਨ ਹਰ ਭਗਤਾ। ਪੰਜਵੇਂ ਸਵਈਏ ਆਪਣੇ ਚੱਲ ਰਹੇ ਨੇ ਤੇ 6 ਪੌੜੀਆਂ ਆਪਣੀਆਂ ਸਵਈਆਂ ਦੀ ਇਹ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।